ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਕੱਲ੍ਹ ਮਲਾਈ ਬਣਾਈ ਤੇ ਮਲਾਈ ਦੇ ਵਿੱਚੋਂ ਆਪਾਂ ਜੋ ਛਿੱਦੀਆਂ ਨਿਕਲਦੀਆਂ, ਇਹ ਇੱਕ ਕੌਲੀ ਭਰ ਕੇ ਆਪਣੀ ਉਹ ਛਿੱਦੀਆਂ ਦੀ ਨਿਕਲੀ ਹੈਗੀ। ਤੇ ਫਿਰ ਵਿੱਚੋਂ ਥੋੜ੍ਹਾ ਨਿਕਲਿਆ ਸੀ ਆਪਣਾ ਪਨੀਰ। ਜਦੋਂ ਆਪਾਂ ਕਿ ਘਿਓ ਤਿਆਰ ਕਰ ਲੈਂਦੇ, ਥੱਲੇ ਛਿੱਦੀਆਂ ਹੁੰਦੀਆਂ ਨੇ, ਇਹ ਕੌਲੀ ਉਹ ਛਿੱਦੀਆਂ ਦੀ ਸੀਗੀ। ਤੇ ਜੋ ਪਾਣੀ ਨਿਕਲਦਾ ਹੁੰਦਾ, ਫਿਰ ਆਪਾਂ ਉਹਦੇ ਵਿੱਚੋਂ ਪਨੀਰ ਕੱਢਿਆ ਸੀ ਘਿਓ ਚੋਂ। ਅੱਧੀ ਕੌਲੀ ਲਈ ਆਪਾਂ ਨੇ ਖੰਡ ਦੀ ਤੇ ਅੱਧਾ ਲੀਟਰ ਲਿਆ ਦੁੱਧ ਤੇ ਥੋੜ੍ਹੀ ਲਈ ਆਪਾਂ ਮਲਾਈ। ਆਪਣੇ ਕੋਲ ਮਲਾਈ ਥੋੜ੍ਹੀ ਹੈ ਕਿਉਂਕਿ ਕੱਲ੍ਹ ਦੇ ਘਿਓ ਦੀ ਮਲਾਈ ਸੀਗੀ ਇਹ, ਤੇ ਆਪਾਂ ਲਵਾਂਗੇ ਥੋੜ੍ਹਾ ਦੇਸੀ ਘਿਓ। ਆਓ ਆਪਾਂ ਤੁਹਾਨੂੰ ਅੱਗੇ ਦੱਸੀਏ ਅੱਗੇ ਕੀ ਕਰਦੇ ਹਾਂ ਆਪਾਂ। ਆਪਾਂ ਇੱਥੇ ਧਰਾਂਗੇ ਦੁੱਧ ਗਰਮ। ਦੁੱਧ ਨੂੰ ਆਪਾਂ ਚੰਗੀ ਤਰ੍ਹਾਂ ਉਬਾਲੇ ਦੇਵਾਂਗੇ ਕਿਉਂਕਿ ਥੋੜ੍ਹਾ ਸੰਘਣਾ ਹੋ ਜਾਏਗਾ। ਆਪਾਂ ਇਹਦੇ ਵਿੱਚ ਸਿਰਫ ਪੌਣਾ ਕੁ ਕੱਪ ਹੀ ਇਹਦਾ, ਤਕਰੀਬਨ ਅੱਧਾ ਕਿਲੋ ਤੋਂ ਘੱਟ ਸੀ। ਤੇ ਥੋੜ੍ਹੀ ਪਾਵਾਂਗੇ ਆਪਾਂ ਇਹਦੇ ਵਿੱਚ ਮਲਾਈ, ਜੋ ਕਿ ਮਲਾਈ ਕੱਲ੍ਹ ਮੇਰੇ ਕੱਲ੍ਹ ਦੇ ਦੁੱਧ ਦੀ ਸੀਗੀ। ਪੂਰੀ ਫੈਟ ਵਾਲਾ ਆਪਾਂ ਨੇ ਦੁੱਧ ਨਹੀਂ ਰੱਖਿਆ ਸੀਗਾ, ਇਸ ਲਈ ਆਪਾਂ ਮਲਾਈ ਪਾ ਦਿੱਤੀ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਸੰਘਣਾ ਕਰ ਲਵਾਂਗੇ। ਗਰਮ ਰੱਖ ਦਿੱਤਾ, ਚੰਗੀ ਤਰ੍ਹਾਂ ਸੰਘਣਾ ਕਰਾਂਗੇ। ਤੇ ਦੂਸਰੇ ਪਾਸੇ ਆਪਾਂ ਇੱਕ ਕੜਾਹੀ ਰੱਖ ਕੇ ਉਹਦੇ ਵਿੱਚ ਆਪਾਂ ਥੋੜ੍ਹਾ ਘਿਓ ਪਾਵਾਂਗੇ, ਕਿਉਂਕਿ ਆਪਾਂ ਦੂਸਰੇ ਚੁੱਲ੍ਹੇ 'ਤੇ ਕੜਾਹੀ ਨੂੰ ਰੱਖਾਂਗੇ ਕਿ ਦੋਨਾਂ ਚੁੱਲ੍ਹਿਆਂ ਦੇ ਉੱਤੇ ਕੰਮ ਜਲਦੀ ਹੋ ਜਾਏਗਾ। ਹਾਂਜੀ, ਇਹ 'ਤੇ ਵੀ ਆਪਾਂ ਕੜਾਹੀ ਰੱਖ ਦਿੱਤੀ ਆ ਤੇ ਜਲਦੀ ਕੰਮ ਹੋਣ ਦੇ ਵਿੱਚ ਤਾਂ ਦੋਨੋਂ ਚੁੱਲ੍ਹੇ ਹੀ ਆਪਾਂ ਨੂੰ ਰੱਖਣੇ ਪੈਣਗੇ। ਇਹ 'ਚ ਪਾਉਂਦੇ ਆਪਾਂ ਥੋੜ੍ਹਾ ਘਿਓ। ਘਿਓ ਵੀ ਜ਼ਿਆਦਾ ਨਹੀਂ, ਮੈਂ ਛੋਟੀ ਕੜਛੀ ਲਈ ਹੈਗੀ। ਬਸ ਆਪਾਂ ਥੋੜ੍ਹਾ ਇੰਨਾ ਕੁ ਘਿਓ ਲਵਾਂਗੇ, ਜ਼ਿਆਦਾ ਨਹੀਂ। ਤੇ ਜੋ ਆਪਣੇ ਕੋਲੇ ਪਨੀਰ, ਆਪਾਂ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਵਾ, ਕਿਉਂਕਿ ਆਪਾਂ ਇਹਦੇ ਪੀਸ ਨਹੀਂ ਰੱਖਣੇਗੇ। ਮੈਸ਼ ਹੋਇਆ ਹੀ ਪਨੀਰ ਆਪਾਂ ਨੂੰ ਜ਼ਰੂਰਤ ਹੈ ਇਹਦੇ ਵਿੱਚ ਪਾਉਣ ਦੀ। ਚੰਗੀ ਤਰ੍ਹਾਂ ਘਿਓ ਗਰਮ ਹੋ ਜਾਏਗਾ ਆਪਣਾ, ਉਸ ਤੋਂ ਬਾਅਦ ਆਪਾਂ ਪਨੀਰ ਨੂੰ ਇਹਦੇ ਵਿੱਚ ਪਾਵਾਂਗੇ। ਘਿਓ ਗਰਮ ਹੋ ਗਿਆ, ਆਪਾਂ ਇਹਦੇ ਵਿੱਚ ਪਾਇਆ ਪਨੀਰ। ਆਪਾਂ ਘਿਓ ਦੇ ਵਿੱਚ ਪਨੀਰ ਪਾ ਕੇ ਭੁੰਨਾਂਗੇ ਪਨੀਰ ਨੂੰ। ਹਾਂਜੀ, ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਜਦ ਤੱਕ ਉਹ ਆਪਣਾ ਥੋੜ੍ਹਾ ਲਾਲ ਨਾ ਹੋ ਜਾਵੇ। ਜ਼ਿਆਦਾ ਵੀ ਆਪਾਂ ਜਲਣਾ ਨਹੀਂਗਾ। ਘਿਓ ਇਸ ਲਈ ਪਾਇਆ ਥੱਲੇ ਕਿ ਪਨੀਰ ਥੱਲੇ ਨਾ ਲੱਗ ਜਾਵੇ। ਥੋੜ੍ਹਾ ਘਿਓ ਪਾਵਾਂਗੇ ਤਾਂ ਪਨੀਰ ਥੱਲੇ ਨਹੀਂ ਲੱਗੇਗਾ। ਮੈਂ ਦੇਸੀ ਘਿਓ ਦਾ ਇਸਤੇਮਾਲ ਕੀਤਾ, ਤੁਸੀਂ ਜਿਸ ਘਿਓ ਦਾ ਇਸਤੇਮਾਲ ਕਰਨਾ ਚਾਹੁੰਦੇ ਹੋ ਤੁਹਾਡੀ ਉਹ ਆਪਣੀ ਇੱਛਾ ਹੋਏਗੀ।
ਆਪਣਾ ਦੁੱਧ ਵੀ ਉਬਲ ਰਿਹਾ ਤੇ ਆਪਾਂ ਇਹਨੂੰ ਬਹੁਤ ਘੱਟ ਕਰਾਂਗੇ, ਕਿਉਂਕਿ ਘੱਟ ਸੇਕ 'ਤੇ ਹੀ ਮੈਂ ਚੀਜ਼ ਪਕਾਉਣੀ ਪਸੰਦ ਕਰਦੀ ਹਾਂ ਕਿ ਇੱਧਰ ਦੁੱਧ ਉਬਲ ਰਿਹਾ, ਜਦ ਆਪਣਾ ਦੁੱਧ ਥੋੜ੍ਹਾ ਰਹਿ ਜਾਏਗਾ ਤੇ ਇੱਧਰ ਦੇਖੋ ਆਪਣੇ ਪਨੀਰ ਵੀ ਭੁੱਜ ਰਿਹਾ। ਪਨੀਰ ਭੁੰਨਣ ਦਾ ਮਤਲਬ ਇਹ ਹੁੰਦਾ ਕਿ ਥੋੜ੍ਹਾ ਲਾਲੀ ਫੜ ਲਏਗਾ, ਦੂਸਰਾ ਇਹ ਹੁੰਦਾ ਜੋ ਉਹਦੇ ਵਿੱਚ ਖਟਿਆਈ ਹੁੰਦੀ ਆ ਉਹ ਸਾਰੀ ਖਟਿਆਈ ਨਿਕਲ ਜਾਏਗੀ। ਪਨੀਰ ਆਪਣਾ ਭੁੱਜ ਗਿਆ, ਖਟਿਆਈ ਨਿਕਲ ਜਾਏਗੀ। ਇਹ ਪਹਿਲਾਂ ਵੀ ਮੈਂ ਪਨੀਰ ਨੂੰ ਅੱਧਾ ਘੰਟਾ ਗਰਮ ਪਾਣੀ ਦੇ ਵਿੱਚ ਭਿਉਂ ਕੇ ਰੱਖਿਆ ਸੀ ਕਿ ਥੋੜ੍ਹੀ ਬਹੁਤੀ ਖਟਿਆਈ ਹੋਏਗੀ ਤਾਂ ਨਿਕਲ ਜਾਏਗੀ। ਪਾਣੀ ਦੇ ਵਿੱਚ ਹੀ ਮੈਸ਼ ਕਰਕੇ ਦੁਬਾਰਾ ਮੈਂ ਇਹਨੂੰ ਛਾਣਿਆ ਸੀਗਾ, ਕਿਉਂਕਿ ਖਟਿਆਈ ਸਾਰੀ ਨਿਕਲ ਜਾਂਦੀ ਹੈ। ਭੁੰਨਣ ਦਾ ਮਤਲਬ ਵੀ ਇਹੀ ਹੁੰਦਾ ਆਪਣਾ ਕਿ ਖਟਿਆਈ ਸਾਰੀ ਨਿਕਲ ਜਾਏਗੀ। ਆਪਾਂ ਇਹਨੂੰ ਇਹਦੇ ਵਿੱਚੋਂ ਹੁਣ ਕੜਾਹੀ ਚੋਂ ਬਾਹਰ ਕਰਾਂਗੇ ਉਸੇ ਕੌਲੀ ਦੇ ਵਿੱਚ ਜਿਸ ਦੇ ਵਿੱਚ ਪਹਿਲਾਂ ਪਨੀਰ ਸੀਗਾ। ਆਪਾਂ ਇਹਦੇ ਵਿੱਚ ਹੀ ਹੁਣ ਕਰਾਂਗੇ। ਆਪਾਂ ਇਸੇ ਕੌਲੀ ਦੇ ਵਿੱਚ ਪਨੀਰ ਨੂੰ ਕੱਢਦੇ ਹਾਂ। ਜਦ ਤੱਕ ਉਹ ਆਪਣਾ ਦੁੱਧ ਤਿਆਰ ਹੁੰਦਾ ਉਦੋਂ ਤੱਕ ਆਪਾਂ ਜੋ ਛਿੱਦੀਆਂ ਨੇ ਆਪਾਂ ਪਨੀਰ ਵਾਲੀ ਕੜਾਹੀ ਦੇ ਵਿੱਚ ਹੀ ਹਲਕਾ ਜਿਹਾ ਭੁੰਨਾਂਗੇ ਇਹਨੂੰ, ਜ਼ਿਆਦਾ ਨਹੀਂ। ਪਹਿਲਾਂ ਹੀ ਬਹੁਤ ਭੁੱਜੀਆਂ ਹੋਈਆਂ ਨੇ ਛਿੱਦੀਆਂ ਤਾਂ, ਪਰ ਫਿਰ ਵੀ ਥੋੜ੍ਹਾ ਆਪਾਂ ਭੁੰਨਾਂਗੇ ਸਿਰਫ 2-3 ਮਿੰਟ ਲਈ, ਜੋ ਵੀ ਕੱਚਾਪਣ ਹੋਏਗਾ ਉਹਦੇ ਵਿੱਚ ਸਾਰਾ ਨਿਕਲ ਜਾਏਗਾ। ਕੜਾਹੀ 'ਚੋਂ ਆਪਾਂ ਛਿੱਦੀਆਂ ਕੱਢ ਲਈਆਂ ਤੇ ਹੁਣ ਇਸੇ ਕੜਾਹੀ ਦੇ ਵਿੱਚ ਆਪਾਂ ਧਰਾਂਗੇ, ਸੌਰੀ ਇਹ ਪਨੀਰ ਕੱਢ ਲਿਆ ਆਪਾਂ, ਇਸੇ ਕੜਾਹੀ ਦੇ ਵਿੱਚ ਧਰਾਂਗੇ ਆਪਾਂ ਹੁਣ ਛਿੱਦੀਆਂ। ਕਿ ਉਹਦੇ ਵਿੱਚ ਘਿਓ ਨਹੀਂ ਪਾਵਾਂਗੇ, ਕਿਉਂਕਿ ਘਿਓ ਤਾਂ ਆਲਰੇਡੀ ਉਹਦੇ ਵਿੱਚ ਹੈ, ਉਹ ਛਿੱਦੀਆਂ ਦੇ ਵਿੱਚ ਘਿਓ ਹੀ ਹੁੰਦਾ ਵਾ। ਇਹਦੀ ਆਪਾਂ ਚੰਗੀ ਤਰ੍ਹਾਂ ਇਹਨੂੰ ਮੈਸ਼ ਕਰਕੇ ਹੀ ਪਾਵਾਂਗੇ, ਕਿਉਂਕਿ ਜਲਦੀ ਹੋ ਜਾਏਗਾ। ਇਹਦੇ ਵਿੱਚ ਘਿਓ ਆਪਣੇ ਆਪ ਹੀ ਘਿਓ ਛੱਡ ਦੇਗਾ, ਕਿਉਂਕਿ ਇਹਦੇ ਵਿੱਚ ਘਿਓ ਰਹਿ ਜਾਂਦਾ ਜਦ ਛਿੱਦੀਆਂ ਆਪਾਂ ਕਰਦੇ ਹਾਂ। ਆਪਣੀਆਂ ਛਿੱਦੀਆਂ ਵੀ ਭੁੱਜ ਕੇ ਤਿਆਰ ਹੋ ਗਈਆਂ। ਦੇਖੋ ਘਿਓ ਇਹਨਾਂ ਦੇ ਵਿੱਚੋਂ ਕਿੰਨਾ ਨਿਕਲਿਆ ਆ, ਇਹਨਾਂ ਦੇ ਵਿੱਚ ਵੀ ਘਿਓ ਸੀਗਾ। ਹੁਣ ਆਪਾਂ ਇਹ ਛਿੱਦੀਆਂ ਆਪਾਂ ਦੁੱਧ ਦੇ ਵਿੱਚ ਪਾਵਾਂਗੇ। ਆਪਣਾ ਦੁੱਧ ਵੀ ਬਹੁਤ ਘੱਟ ਗਿਆ ਵਾ, ਸੰਘਣਾ ਹੋਣ ਵਾਲਾ ਹੀ ਹੈ। ਬਸ 2 ਮਿੰਟ ਦੇ ਸੇਕ ਲਵਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ। ਸਭ ਤੋਂ ਪਹਿਲਾਂ ਛਿੱਦੀਆਂ ਹੀ ਪਾਵਾਂਗੇ। ਦੁੱਧ ਆਪਣਾ ਕਾਫੀ ਸੰਘਣਾ ਹੋਣ ਲੱਗ ਗਿਆ। ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਚੀਨੀ, ਜ਼ਿਆਦਾ ਨਹੀਂ, ਬਿਲਕੁਲ ਥੋੜ੍ਹੀ ਥੋੜ੍ਹੀ ਕਰਕੇ ਪਾਵਾਂਗੇ। ਮੈਂ ਚੀਨੀ ਬਹੁਤ ਘੱਟ ਪਾਈ ਹੈ, ਕਿਉਂਕਿ ਅਸੀਂ ਚੀਨੀ ਖਾਂਦੇ ਨਹੀਂ, ਇਹ ਤਾਂ ਸਿਰਫ ਤੁਹਾਡੇ ਲਈ ਪਾ ਰਹੇ ਹਾਂ। ਤੁਸੀਂ ਵੀ ਚੀਨੀ ਘੱਟ ਹੀ ਖਾਓ। ਚੰਗੀ ਤਰ੍ਹਾਂ ਆਪਾਂ ਹਿਲਾਉਂਦੇ ਰਹਿਣਾ ਵਾ, ਕਿਉਂਕਿ ਆਪਣਾ ਸੰਘਣਾ ਹੋਣ 'ਤੇ ਬਿਲਕੁਲ ਦੁੱਧ ਨੇੜੇ ਆ। ਇਹਦੇ ਵਿੱਚ ਪਾਵਾਂਗੇ ਆਪਾਂ ਹੁਣ ਥੋੜ੍ਹਾ ਜੋ ਛਿੱਦੀਆਂ ਪਾਈਆਂ ਸੀ, ਆਪਾਂ ਛਿੱਦੀਆਂ ਨੂੰ ਮਿਕਸ ਕਰਾਂਗੇ ਇਹਦੇ ਵਿੱਚ। ਉਹ ਵੀ ਥੋੜ੍ਹੇ ਥੋੜ੍ਹੇ ਕਰਕੇ ਹੀ ਮਿਕਸ ਕਰਾਂਗੇ, ਇੱਕਦਮ ਨਹੀਂ ਪਾਵਾਂਗੇ ਆਪਾਂ।
ਦੇਖੋ, ਆਪਾਂ ਥੋੜ੍ਹਾ ਥੋੜ੍ਹਾ ਕਰਕੇ ਹੀ ਇਹਨਾਂ ਨੂੰ ਮਿਕਸ ਕਰਕੇ ਕਰਾਂਗੇ। ਆਪਾਂ ਹਿਲਾਉਂਦੇ ਰਹਿਣਾ ਕਿ ਥੱਲੇ ਨਾ ਲੱਗ ਜਾਣ। ਇਹਨਾਂ ਦੇ ਨਾਲ ਆਪਣਾ ਦੁੱਧ ਵੀ ਜਲਦੀ ਸੰਘਣਾ ਹੋਏਗਾ ਔਰ ਇਹਨਾਂ ਦੇ ਮਿਠਾਸ ਵੀ ਜ਼ਿਆਦਾ ਆਏਗੀ। ਆਪਾਂ ਛਿੱਦੀਆਂ ਸਾਰੀਆਂ ਹੀ ਪਾ ਲਈਆਂ ਨੇ। ਜੋ ਘਿਓ ਬਾਅਦ ਦੇ ਵਿੱਚ ਆਪਾਂ ਇਹਦੇ ਵਿੱਚ ਕਾਫੀ ਘਿਓ ਰਹਿ ਜਾਂਦਾ ਵਾ, ਫਿਰ ਪਾਵਾਂਗੇ। ਕਾਫੀ ਸੰਘਣਾ ਹੋ ਗਿਆ ਆਪਣਾ ਦੁੱਧ, ਕਿਉਂਕਿ ਇਹਦੇ ਵਿੱਚ ਆਪਾਂ ਛਿੱਦੀਆਂ ਪਾਈਆਂ ਸੀ, ਚੀਨੀ ਪਾਈ। ਚੀਨੀ ਮੈਂ ਥੋੜ੍ਹੀ ਪਾਈ ਆ, ਤੁਸੀਂ ਆਪਣੇ ਸਵਾਦ ਅਨੁਸਾਰ ਚੀਨੀ ਪਾ ਸਕਦੇ ਹੋ। ਇਹਦੇ ਵਿੱਚ ਇਲਾਇਚੀ ਦਾ ਪਾਊਡਰ ਪਾਉਣਾ ਤੁਸੀਂ ਪਾ ਸਕਦੇ ਹੋ, ਪਰ ਮੈਂ ਇਲਾਇਚੀਆਂ ਦੋ ਕੁੱਟ ਕੇ ਪਾਈਆਂ ਸੀ ਇਹਦੇ ਵਿੱਚ, ਜ਼ਿਆਦਾ ਨਹੀਂ ਪਾਈਆਂ ਮੈਂ। ਜਦੋਂ ਥੋੜ੍ਹਾ ਪੱਕ ਜਾਏਗਾ ਆਪਣਾ ਛਿੱਦੀਆਂ ਪਾਈਆਂ ਘਿਓ ਦੇ ਵਿੱਚ, ਉਸ ਤੋਂ ਬਾਅਦ ਆਪਾਂ ਪਾਵਾਂਗੇ ਲਾਸਟ 'ਤੇ ਪਨੀਰ ਪਾਵਾਂਗੇ। ਥੋੜ੍ਹੀ ਚੀਨੀ ਆਪਾਂ ਪਨੀਰ ਪਾਉਣ ਤੋਂ ਬਾਅਦ 'ਚ ਹੀ ਪਾਵਾਂਗੇ। ਇਹ ਆਪਣਾ ਹੁਣ ਸੰਘਣਾ ਹੋਣ ਲੱਗ ਗਿਆ, ਕਾਫੀ ਸੰਘਣਾ ਹੋਇਆ। ਹੁਣ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਹੀ ਪਨੀਰ ਪਾਵਾਂਗੇ ਇਹਦੇ ਵਿੱਚ, ਮਿਕਸ ਕਰਦੇ ਰਹਿਣਾ ਵਾ। ਬਹੁਤ ਹੀ ਟੇਸਟ ਹੋਏਗਾ। ਚੀਨੀ ਦੀ ਵੀ ਘੱਟ ਜ਼ਰੂਰਤ ਪੈਂਦੀ ਹੈ, ਕਿਉਂਕਿ ਦੁੱਧ ਵੀ ਪੱਕ ਕੇ ਫਿਰ ਮਿੱਠਾ ਹੋ ਜਾਂਦਾ ਵਾ। ਪਨੀਰ ਵੀ ਆਪਣਾ ਮਿੱਠਾ ਸੀ, ਕਿਉਂਕਿ ਆਪਾਂ ਖਟਾਸ ਕੱਢ ਕੇ ਇਹਨੂੰ ਭੁੰਨ ਲਿਆ, ਖਟਾਸ ਕੱਢ ਦਿੱਤੀ। ਘੱਟ ਸੇਕ 'ਤੇ ਹੀ ਆਪਾਂ ਹੁਣ ਪਕਾਵਾਂਗੇ, ਕਿਉਂਕਿ ਥੋੜ੍ਹੇ ਛਿੱਟੇ ਜਿਹੇ ਮਾਰੂਗਾ ਅਤੇ ਨਾਲ ਹੀ ਇਹਦੀ ਜੋ ਮਿਠਾਸ ਹੁੰਦੀ ਆ, ਮਿਠਾਸ ਛਿੱਦੀਆਂ ਦੇ ਵਿੱਚ ਵੀ ਕਾਫੀ ਮਿਠਾਸ ਹੈ। ਘਿਓ ਦੀ ਜ਼ਰੂਰਤ ਨਹੀਂ ਪੈਣੀ ਇਹਦੇ ਵਿੱਚ ਪਾਉਣ ਦੀ। ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਹਾਂਜੀ, ਆਪਣੀ paneer ਸਿੱਧੀਆਂ ਮਿਲਕ ਮਲਾਈ ਆਪਣੀ ਬਰਫੀ ਤਿਆਰ ਹੈ। ਆਪਾਂ ਇਹਨੂੰ ਥੋੜ੍ਹਾ ਜਿਹਾ ਠੰਡਾ ਕਰਾਂਗੇ। ਠੰਡਾ ਹੋਣ ਤੋਂ ਬਾਅਦ ਫਿਰ ਇੱਕ ਭਾਂਡੇ ਦੇ ਵਿੱਚ ਪਾ ਕੇ ਆਪਾਂ ਇਹਦੀ ਜੋ ਵੀ ਸ਼ੇਪ ਦੇਣੀ ਚਾਹਾਂਗੇ ਉਹ ਸ਼ੇਪ ਦੇ ਸਕਦੇ ਹਾਂ। ਪਰ ਬਹੁਤ ਹੀ ਆਸਾਨ ਔਰ ਬਹੁਤ ਹੀ ਘੱਟ ਸਮੇਂ ਦੇ ਵਿੱਚ ਤਿਆਰ ਹੁੰਦੀ ਹੈਗੀ। ਤੁਸੀਂ ਵੀ ਆਪਣੇ ਬੱਚਿਆਂ ਨੂੰ ਕਦੀ ਵੀ ਪਨੀਰ ਨਹੀਂ ਖਾਂਦੇ ਤਾਂ ਪਨੀਰ ਦੀ ਮਠਿਆਈ ਬਣਾ ਕੇ ਖਿਲਾਓ, ਕਿਉਂਕਿ ਤੁਹਾਡੇ ਸਾਹਮਣੇ ਹੀ ਬਣੀ ਹੈ, ਬਿਲਕੁਲ ਤਾਜ਼ਾ ਔਰ ਦੇਸੀ ਘਿਓ ਵੀ ਨਹੀਂ ਜ਼ਿਆਦਾ ਜ਼ਰੂਰਤ ਪੈਂਦੀ ਪਾਉਣ ਦੀ। ਛਿੱਦੀਆਂ ਵੀ ਕਦੇ ਸਿੱਟੋ ਨਾ, ਛਿੱਦੀਆਂ ਦੀ ਵੀ ਇਸ ਤਰ੍ਹਾਂ ਮਠਿਆਈ ਬਣਾਓ। ਦੁੱਧ ਵੀ ਬਹੁਤ ਘੱਟ ਲੱਗਦਾ ਔਰ ਤੁਸੀਂ ਜੇ ਫੁੱਲ ਕਰੀਮ ਦੁੱਧ ਪਾਓਗੇ ਤਾਂ ਅੱਧਾ ਲੀਟਰ ਪਾਓ। ਮੈਂ ਥੋੜ੍ਹੀ ਮਲਾਈ ਪਾਈ ਆ ਇਹਦੇ ਵਿੱਚ, ਮਲਾਈ ਪਾਉਣ ਨਾਲ ਮੈਂ ਵੀ ਫੁੱਲ ਕਰੀਮ ਦੁੱਧ ਹੀ ਬਣ ਗਿਆ। ਦੇਖੋ ਜੀ, ਆਪਣੀ ਤਿਆਰ ਹੈ।
Paneer siddhiyan milk malai recipe ਤਿਆਰ ਹੈ। ਤੁਸੀਂ ਵੀ ਇਸ ਚੀਜ਼ ਦੇ ਨਾਲ ਤਿਆਰ ਕਰੋ। ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਔਰ ਵੱਧ ਤੋਂ ਵੱਧ ਸਮਾਂ ਦੇਖ ਕੇ ਮੈਨੂੰ ਸਪੋਰਟ ਕਰੋ। ਹਾਂਜੀ, ਆਪਾਂ ਇੱਕ ਡੱਬਾ ਲੈ ਲਿਆ, ਇਹਦੇ ਵਿੱਚ ਆਪਾਂ ਥੋੜ੍ਹਾ ਲਾਵਾਂਗੇ ਘਿਓ, ਕਿਉਂਕਿ ਘਿਓ ਲਾਉਣਾ ਇਸ ਲਈ ਜ਼ਰੂਰੀ ਆ, ਆਪਾਂ ਨੂੰ ਫਿਰ ਉਹ ਕੱਢਣਾ ਬੜਾ ਆਸਾਨ ਹੋਏਗਾ। ਆਪਾਂ ਇਹ ਚਾਰ ਚੁਫੇਰੇ ਘਿਓ ਲਾ ਲਿਆ। ਪਤਾ ਹੈ ਕਿ ਥੋੜ੍ਹਾ ਹੀ ਆਪਣੇ ਕੋਲ ਮਟੀਰੀਅਲ, ਜ਼ਿਆਦਾ ਨਹੀਂ ਗਾ, ਇਸ ਲਈ ਆਪਾਂ ਉਨੀ ਕੁ ਥਾਂ ਵਿੱਚ ਹੀ ਲਾਇਆ ਜਿੰਨੀ ਕੁ ਉਹ ਪੈ ਜਾਵੇ। ਹੁਣ ਆਪਾਂ ਇਹਨੂੰ ਪਾਵਾਂਗੇ ਇਹਦੇ ਵਿੱਚ ਡੱਬੇ ਦੇ, ਜਦ ਤੱਕ ਇਹ ਠੰਡਾ ਹੋਏਗਾ। ਠੰਡਾ ਹੋਣ ਤੋਂ ਬਾਅਦ ਆਪਾਂ ਇਹਦੇ ਜੋ ਸ਼ੇਪ ਦੇਣੀ ਆਪਾਂ ਦੇ ਲਾਂਗੇ। ਤੁਸੀਂ ਪੀਸ ਬਣਾਉਣੇ ਚਾਹੁੰਦੇ ਹੋ, ਪੀਸ ਵੀ ਬਣਾ ਸਕਦੇ ਹੋ, ਜੋ ਵੀ ਸ਼ੇਪ ਦੇਣੀ ਚਾਹੁੰਦੇ ਹੋ ਉਹ ਸ਼ੇਪ ਦੇ ਸਕਦੇ ਹੋ। ਬਹੁਤ ਹੀ ਟੇਸਟੀ ਬਣਦਾ। ਆਪਾਂ ਨੇ ਕਦੇ ਮਲਾਈ ਵਗੈਰਾ ਜਾਂ ਪਨੀਰ ਇਹੋ ਜਿਹਾ ਸੁੱਟਦੇ ਹਾਂ, ਆਪਾਂ ਨਹੀਂ ਸੁੱਟਦੇ ਗੇ ਪਨੀਰ ਇਹਦਾ, ਜੋ ਵੀ ਬਣਦੀ ਹੈ ਛਿੱਦੀਆਂ ਵਗੈਰਾ ਉਹ ਨਹੀਂ ਸੁੱਟਦੇ ਆਪਾਂ। ਛਿੱਦੀਆਂ ਸੁੱਟਣ ਨਾਲ ਕੋਈ ਫਾਇਦਾ ਨਹੀਂ ਗਾ। ਇਸ ਤਰ੍ਹਾਂ ਬੱਚਿਆਂ ਨੂੰ ਮਠਿਆਈ ਬਣਾ ਕੇ ਖਿਲਾਓ ਤਾਂ ਬਹੁਤ ਹੀ ਟੇਸਟੀ ਮਠਿਆਈ ਬਣ ਜਾਂਦੀ ਹੈਗੀ। ਹਾਂਜੀ, ਇਸ ਤੋਂ ਬਾਅਦ ਆਪਾਂ ਇਹਦੇ ਪੀਸ ਬਣਾ ਲਾਂਗੇ ਜਾਂ ਠੰਡੇ ਹੋਣ 'ਤੇ ਜੋ ਵੀ ਤੁਸੀਂ ਸ਼ੇਪ ਦੇਣੀ ਚਾਹੁੰਦੇ ਹੋ ਬੜੇ ਆਰਾਮ ਨਾਲ ਸ਼ੇਪ ਦੇ ਸਕਦੇ ਹੋ। ਲਓ ਜੀ, ਥੋੜ੍ਹਾ ਠੰਡਾ ਹੋਏਗਾ, 1 ਤੋਂ 2 ਘੰਟੇ ਲਈ ਆਪਾਂ ਇਹਨੂੰ ਕਿਸੇ ਨਾ ਕਿਸੇ ਕੱਪੜੇ ਦੇ ਵਿੱਚ ਲਪੇਟ ਕੇ ਮੈਂ ਜ਼ਰੂਰ ਰੱਖਾਂਗੀ, ਕਿਉਂਕਿ ਜਲਦੀ ਠੰਡਾ ਹੋ ਜਾਏਗਾ ਫਿਰ ਇਹ। ਇਹਦੇ ਉੱਪਰ ਆਪਾਂ ਦੇਵਾਂਗੇ ਇਹਦਾ ਢੱਕਣ। ਇਹਦੇ ਉੱਪਰ ਆਪਾਂ ਇਹਦਾ ਢੱਕਣ ਦੇ ਦਿੱਤਾ। ਇਹ ਚੰਗੀ ਤਰ੍ਹਾਂ ਫਿਰ ਆਪਾਂ ਇਹਨੂੰ ਗਰਮ ਟਾਵਲ ਦੇ ਵਿੱਚ ਹੀ ਲਪੇਟ ਕੇ ਰੱਖ ਦਿਆਂਗੇ, ਜ਼ਿਆਦਾ ਸਮਾਂ ਨਹੀਂ, ਥੋੜ੍ਹੇ ਸਮੇਂ ਲਈ ਰੱਖਾਂਗੇ। ਔਰ ਨਾ ਹੀ ਜ਼ਿਆਦਾ ਮੈਂ ਮੋਟੇ ਕੱਪੜੇ ਦੇ ਵਿੱਚ ਰੱਖਿਆ, ਛੋਟੇ ਜਿਹੇ ਟਾਵਲ ਦੇ ਵਿੱਚ ਹੀ ਰੱਖਿਆ ਗਾ। ਲਪੇਟ ਕੇ ਆਪਾਂ ਇਹਨੂੰ 1 ਤੋਂ 2 ਘੰਟੇ ਲਈ ਇੱਥੇ ਰੱਖ ਦਿਆਂਗੇ। ਉਸ ਤੋਂ ਬਾਅਦ ਫਿਰ ਆਪਾਂ ਇਹਦੇ ਪੀਸ ਜਾਂ ਕੋਈ ਸ਼ੇਪ ਦੇਣੀ ਹੋਵੇ ਜ਼ਰੂਰ ਦੇਵਾਂਗੇ, ਤੁਹਾਨੂੰ ਜ਼ਰੂਰ ਦਿਖਾਵਾਂਗੇ। ਹਾਂਜੀ, ਆਪਣੀਆਂ ਜੋ ਸੀਗੀਆਂ ਆਪਾਂ ਪਨੀਰ ਦੇ ਉੱਤੋਂ ਤੇ ਛਿੱਦੀਆਂ ਜੋ ਨਿਕਲਦੀਆਂ ਆਪਣੀਆਂ ਮਲਾਈ ਦੇ ਵਿੱਚੋਂ, ਆਪਾਂ ਉਹਨਾਂ ਦੇ ਵਿੱਚੋਂ ਬਰਫੀ ਤਿਆਰ ਕੀਤੀ ਆ। ਬਹੁਤ ਹੀ ਘੱਟ ਖਰਚੇ ਦੇ ਵਿੱਚ ਤਿਆਰ ਹੁੰਦੀ ਹੈ, ਕਿਉਂਕਿ ਆਪਣੇ ਕੋਲ ਉਹ 'ਚੋਂ ਪਨੀਰ ਵੀ ਨਿਕਲਦਾ, ਸਬਜ਼ੀ ਬਣਾਓ। ਪਰ ਮੈਂ ਇਹਦੀ ਹੈ ਮਠਿਆਈ ਤਿਆਰ ਕੀਤੀ ਹੈਗੀ। ਜੋ ਵੀ ਤੁਸੀਂ ਸ਼ੇਪ ਦੇਣੀ ਤੁਹਾਡੀ ਆਪਣੀ ਇੱਛਾ, ਠੰਡਾ ਹੋਣ 'ਤੇ ਇਹਦੀ ਕੋਈ ਵੀ ਸ਼ੇਪ ਦੇ ਸਕਦੇ ਹੋ। ਆਪਣੇ ਬਣਾਇਆ ਜੀ ਪਨੀਰ ਛਿੱਦੀਆਂ ਮਲਾਈ ਮਿਲਕ ਕੇਕ ਤਿਆਰ ਕੀਤਾ ਵਾ। ਤੁਸੀਂ ਵੀ ਆਪਣੇ ਘਰ ਦੇ ਵਿੱਚ ਘਰੇ ਤਿਆਰ ਕਰਕੇ ਆਪਣੇ ਬੱਚਿਆਂ ਨੂੰ ਖਿਲਾਓ ਔਰ ਆਪ ਵੀ ਖਾਓ।